ਕਿਸੇ ਨੂੰ ਸਵਾਲ ਪੁੱਛਣ ਤੋਂ ਪਹਿਲਾਂ ਇਹ ਪਤਾ ਹੋਵੇ ਇਹ ਇਨਸਾਨ ਇਹਦਾ ਸਹੀ ਉੱਤਰ ਦੇਵੇਗਾ ਜਾਂ ਨਹੀਂ ਦੇਵੇਗਾ। ਜੀਵਨ ਜਿਹੜਾ ਹੈ ਇਹ ਬੜਾ ਕੀਮਤੀ ਹੈ, ਇਹ ਆਸਤਿਕ ਨੂੰ ਵੀ ਮਿਲਦਾ ਹੈ, ਇਹ ਨਾਸਤਿਕ ਨੂੰ ਵੀ ਮਿਲਦਾ ਹੈ। ਪਰ ਫਰਕ ਇੱਥੇ ਇਹ ਰਹਿ ਜਾਂਦਾ ਹੈ, ਜਦੋਂ ਤੁਸੀਂ ਨਾਸਤਿਕ ਬੰਦੇ ਨੂੰ ਸਵਾਲ ਕਰੋਗੇ ਨਾ, ਜਿਹੜਾ ਰੱਬ ਨੂੰ ਇੰਨਾ ਯਾਦ ਨਹੀਂ ਕਰਦਾ, ਨਾ ਰੱਬ ਤੇ ਜ਼ਿਆਦਾ ਯਕੀਨ ਕਰਦਾ ਹੈ, ਉਹਨੂੰ ਕੇਵਲ ਉਹਦਾ ਧਿਆਨ ਕੇਂਦਰਿਤ ਹੈ ਆਪਣੀ ਤਰੱਕੀ ਕਰਨ ਤੇ, ਆਪਣਾ ਪੈਸਾ ਕਮਾਉਣ ਤੇ, ਕੇਵਲ ਤੇ ਕੇਵਲ ਦੁਨੀਆ ਦੇ ਵਿੱਚ ਆਪਣਾ ਨਾਮ ਅਤੇ ਰੁਤਬਾ ਤੇ ਆਪਣਾ ਇੱਕ ਸਿੰਘਾਸਨ ਕਾਇਮ ਕਰਨ ਤੇ। ਇਹੀ ਸਵਾਲ ਜਦੋਂ ਤੁਸੀਂ ਕਿਸੇ ਆਸਤਿਕ ਬੰਦੇ ਨੂੰ ਕਰੋਗੇ ਨਾ, ਭਾਈ ਤੂੰ ਕੀ ਕਰ ਰਿਹਾ ਹੈ, ਤਾਂ ਉਹ ਇੱਕ ਗੱਲ ਆਖਦਾ ਹੈ, ਮੈਂ ਅੱਗੇ ਜਾਣ ਦੀ ਤਿਆਰੀ ਕਰ ਰਿਹਾ ਹਾਂ। ਕਰਦੇ ਅੱਗੇ ਜਾਣ ਦੀ ਤਿਆਰੀ ਦੋਵੇਂ ਜਣੇ ਹਨ, ਨਾਸਤਿਕ ਵੀ ਅੱਗੇ ਜਾਣ ਦੀ ਤਿਆਰੀ ਕਰਦਾ ਹੈ ਤੇ ਆਸਤਿਕ ਵੀ ਅੱਗੇ ਜਾਣ ਦੀ ਤਿਆਰੀ ਕਰਦਾ ਹੈ। ਪਰ ਆਸਤਿਕ ਦਾ ਜਿਹੜਾ ਅੱਗੇ ਜਾਣ ਵਾਲਾ ਉੱਤਰ ਹੈ, ਇਹਦਾ ਅਸਲ ਅੰਤਰੀਵ ਭਾਵ ਕੀ ਹੈ?